ਮੈਂ ਨਰੇਸ਼ ਕੁਮਾਰ ਭੱਟੀ ਐਡਵੋਕੇਟ ਆਪਣੇ ਵੱਲੋਂ ਤੇ ਵਾਲਮੀਕੀ ਸਮਾਜ ਵੱਲੋਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਜੋ ਰਿਜ਼ਰਵੇਸ਼ਨ ਦੇ ਮੁੱਦੇ ਤੇ ਸਾਢੇ ਬਾਰਾਂ ਪਰਸੈਂਟ ਵਾਲਮੀਕੀ ਸਮਾਜ ਦਾ ਅਲੱਗ ਰੱਖ ਕੇ ਇਹ ਫੈਸਲਾ ਇਤਿਹਾਸਕ ਕੀਤਾ ਸੁਪਰੀਮ ਕੋਰਟ ਵੱਲੋਂ, ਮੈਂ ਇਸ ਫੈਸਲੇ ਦਾ ਸਵਾਗਤ ਕਰਦਾ ਹਾਂ ਤੇ ਆਸ ਰੱਖਦਾ ਕਿ ਵਾਲਮੀਕੀ ਸਮਾਜ ਜੋ ਬਹੁਤ ਹੀ ਪਛੜਿਆ ਹੋਇਆ ਸੀ, ਹੁਣ ਤੱਕ ਆਜ਼ਾਦੀ ਦੇ ਸਤੱਤਰ ਸਾਲਾਂ ਤੋਂ ਬਾਅਦ ਵੀ ਆਰਥਿਕਤਾ ਦੀ ਦਲਦਲ ਦੇ ਵਿੱਚੋਂ ਨਹੀਂ ਨਿਕਲ ਸਕਿਆ, ਕਿਉਂਕਿ ਵਾਲਮੀਕੀ ਸਮਾਜ ਨੂੰ ਐਜੂਕੇਸ਼ਨ ਦੇ ਵਿੱਚ, ਨੌਕਰੀਆਂ ਦੇ ਵਿੱਚ, ਪ੍ਰਮੋਸ਼ਨਾਂ ਦੇ ਵਿੱਚ ਉਹਨਾਂ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਗਿਆ। ਪਰ ਇਸ ਇਤਿਹਾਸਿਕ ਫੈਸਲੇ ਦੇ ਨਾਲ ਵਾਲਮੀਕੀ ਸਮਾਜ ਨੂੰ ਹੱਕ ਮਿਲੇਗਾ ਤੇ ਵਾਲਮੀਕੀ ਸਮਾਜ ਦਲਦਲ, ਆਰਥਿਕਤਾ ਦੀ ਦਲਦਲ ਦੇ ਵਿੱਚੋਂ ਨਿਕਲੇਗਾ ਤੇ ਇੱਕ ਚੰਗਾ ਜੀਵਨ ਜਿਉਣ ਦੇ ਲਈ ਯੋ- ਯੋਗ ਯੋਗ ਹੋਵੇ ਹੋਵੇ ਹੋਵੇਗਾ। ਤੇ ਮੈਂ ਅ- ਅੱਜ ਪ- ਪੂਰੇ ਵਾਲਮੀਕੀ ਸਮਾਜ ਨੇ ਆਰ ਆਧਰਮੀ ਸਮਾਜ ਵੱਲੋਂ, ਬਸਪਾ ਦੇ ਵੱਲੋਂ ਜੋ ਸ਼ਹਿਰ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਬੰਦ ਦੀ ਕਾਲ ਦਿੱਤੀ ਸੀਗੀ, ਵਾਲਮੀਕੀ ਸਮਾਜ ਨੇ ਇਕੱਠੇ ਹੋ ਕੇ ਇੱਕ ਮੁੱਠਤਾ ਦਾ, ਏਕਤਾ ਦਾ ਸਬੂਤ ਦਿੱਤਾ ਤੇ ਇਹ ਬੰਦ ਨੂੰ ਕਾਮਯਾਬ ਨਹੀਂ ਹੋਣ ਦਿੱਤਾ। ਇੱਕ ਪਰਸੈਂਟ ਵੀ ਗੜ੍ਹਸ਼ੰਕਰ ਦੇ ਵਿੱਚ ਬੰਦ ਨਹੀਂ ਹੋ ਸਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਵਾਲਮੀਕੀ ਸਮਾਜ ਇਸ ਮੁੱਦੇ ਤੇ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਆਪਣੀ ਏਕਤਾ ਦਾ ਸਬੂਤ ਦਿੰਦੇ ਹੋਏ ਸੰਘਰਸ਼ ਕਰਦਾ ਰਹੇਗਾ ਤੇ ਇਸ ਇਤਿਹਾਸਕ ਫੈਸਲੇ ਨੂੰ ਪ੍ਰਸ਼ਾਸਨ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਲਾਗੂ ਕਰਵਾਉਣ ਲਈ ਸਰਕਾਰਾਂ ਨੂੰ ਮਜਬੂਰ ਕਰ ਦੇਵੇਗਾ। ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਗੜ੍ਹਸ਼ੰਕਰ ਦੇ ਚਾਰੋਂ ਵਾਲਮੀਕੀ ਮੁਹੱਲਿਆਂ ਦੇ ਵਸਨੀਕਾਂ ਵੱਲੋਂ ਦੇ ਨਾਲ ਲੈ ਕੇ ਇਕੱਠੇ ਕਰਕੇ ਐਸਡੀਐਮ ਦਫ਼ਤਰ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ, ਤਾਂ ਕਿ ਇਹ ਲੜਾਈ ਅਸੀਂ ਯੋਗ ਅਦਾਲਤ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਕੀਤਾ ਹੈ ਤੇ ਅਸੀਂ ਇਸ ਨੂੰ ਆਖਰ ਤੱਕ ਨੇਪਰੇ ਚਾੜ੍ਹ ਸਕੀਏ।
ਔਰ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ ਕਿ ਇਤਿਹਾਸਕ ਫੈਸਲਾ ਕੀਤਾ ਆ ਸਾਡੀ ਕੌਮ ਦੇ ਲਈ, ਸਾਡੇ ਵਾਲਮੀਕੀ ਭਾਰੇ ਭਾਈਚਾਰੇ ਦੇ ਲਈ ਔਰ ਮਜ਼੍ਹਬੀ ਸਿੱਖ ਭਾਈਚਾਰੇ ਲਈ ਇੱਕ ਬਹੁਤ ਹੀ ਵੱਡਾ ਵਰਦਾਨ ਸਾਬਤ ਹੋਏਗਾ। ਪਰ ਨਾਲ ਦੀ ਨਾਲ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਹੁਣ ਅਸੀਂ ਜਿਹੜੀ ਇਹ ਲੜਾਈ ਆ, ਇਸ ਲੜਾਈ ਨੂੰ ਜ਼ਰੂਰੀ ਤਾਂ ਬਣ ਜਾਂਦੀ ਆ ਕਿਉਂਕਿ ਅਸੀਂ ਸਿਰਫ ਸਾਢੇ ਬਾਰਾਂ ਪਰਸੈਂਟ ਨੌਕਰੀਆਂ ਵਿੱਚ ਨਹੀਂ ਸਾਨੂੰ ਚਾਹੀਦਾ। ਸਾਨੂੰ ਚਾਹੀਦਾ ਜੇਕਰ ਸਾਡੇ ਬੱਚੇ ਪੜ੍ਹੇ ਲਿਖੇ ਨਹੀਂ ਆ, ਜੇਕਰ ਸਾਡੇ ਬੱਚਿਆਂ ਨੂੰ ਐਡਮਿਸ਼ਨ ਨਹੀਂ ਮਿਲਦੀ, ਔਰ ਉੱਥੇ ਜਾ ਕੇ ਜੇ ਸਾਡੇ ਅਸੀਂ ਮੰਗ ਪੱਤਰ ਦੇਵਾਂਗੇ, ਵੱਖ-ਵੱਖ ਸਰਕਾਰਾਂ ਤੱਕ ਪਹੁੰਚਾਵਾਂਗੇ ਅਫਸਰਾਂ ਦੇ ਜ਼ਰੀਏ, ਜਿਹਦੇ ਵਿੱਚ ਅਸੀਂ ਇੱਕ ਮੰਗ ਜਿਹੜੀ ਸਾਡੀ ਸਭ ਤੋਂ ਇੰਪੋਰਟੈਂਟ ਆ ਕਿ ਸਾਨੂੰ ਜਿੱਥੇ ਨੌਕਰੀਆਂ 'ਚ ਰਿਜ਼ਰਵੇਸ਼ਨ ਦਿੱਤੀ ਆ, ਸਭ ਤੋਂ ਪਹਿਲਾਂ ਸਾਨੂੰ ਪੜ੍ਹਾਈ ਦੇ ਵਿੱਚ, ਵਿੱਦਿਅਕ ਅਦਾਰਿਆਂ ਦੇ ਵਿੱਚ ਐਡਮਿਸ਼ਨ ਦੇ ਵਿੱਚ ਸਾਨੂੰ ਸਾਢੇ ਬਾਰਾਂ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਦੇਣੀ ਬਣਦੀ ਆ। ਔਰ ਸੁਪਰੀਮ ਕੋਰਟ ਦੇ ਫੈਸਲੇ ਨੇ ਸਾਬਤ ਕਰ ਦਿੱਤਾ ਹੈ ਕਿ ਅੱਤ ਪਛੜੇ ਹੋਏ ਜਿਹੜਾ ਵਰਗ ਹੈ ਸਾਡਾ ਵਾਲਮੀਕੀ ਭਾਈਚਾਰਾ, ਇਸ ਨੂੰ ਇਸ ਰਿਜ਼ਰਵੇਸ਼ਨ ਦੀ ਸਭ ਤੋਂ ਵੱਧ ਜ਼ਰੂਰਤ ਹੈ। ਕਿਉਂਕਿ ਜੇਕਰ ਆਪਾਂ ਦੇਖਦੇ ਹਾਂ ਕਿ ਸਾਡਾ ਅਸੀਂ ਨਾ ਤਾਂ ਆਰਥਿਕ ਤੌਰ ਤੇ ਦੂਸਰੇ ਐਸਸੀ ਭਾਈਚਾਰਿਆਂ ਦੇ ਬਰਾਬਰ ਪਹੁੰਚੇ ਆ, ਨਾ ਅਸੀਂ ਸਮਾਜਿਕ ਤੌਰ ਤੇ ਆ, ਨਾ ਅਸੀਂ ਅਸੀਂ ਰੁਤਬਿਆਂ ਦੇ ਤੌਰ ਤੇ ਆ, ਨਾ ਅਸੀਂ ਸੰਗਠਨ ਦੇ ਤੌਰ ਤੇ ਆ। ਸੋ ਸਾਨੂੰ ਅੱਜ ਦੇ ਦੌਰ ਦੇ ਵਿੱਚ ਅੱਜ ਇਸ ਇਤਿਹਾਸਕ ਫੈਸਲੇ ਨੇ ਇਕੱਠਿਆਂ ਹੋਣ ਦਾ ਮੌਕਾ ਵੀ ਦਿੱਤਾ, ਨਾਲ ਦੀ ਨਾਲ ਸਾਨੂੰ ਇਹ ਸਾਬਤ ਕਰਨ ਦਾ ਮੌਕਾ ਦਿੱਤਾ ਕਿ ਸਾਡੀ ਕਾਬਲੀਅਤ ਕਿਸੇ ਪੱਧਰ ਤੇ ਵੀ ਤੁਹਾਡੇ ਨਾਲੋਂ ਘੱਟ ਨਹੀਂ ਆ। ਔਰ ਇਹ ਬੰਦ ਦੀ ਕਾਲ ਜਿਹੜੀ ਇਹਨਾਂ ਨੇ ਦਿੱਤੀ ਆ, ਇਸ ਗੱਲ ਨੇ ਸਾਬਤ ਕਰ ਦਿੱਤਾ ਕਿ ਇਹ ਕਦੇ ਵੀ ਸਾਡੇ ਸਕੇ ਨਹੀਂ ਆ। ਔਰ ਦੂਜੀ ਗੱਲ, ਅਸੀਂ ਬਰਾਬਰ ਡਟ ਕੇ ਖੜ ਕੇ ਅੱਜ ਇੱਕ ਗੱਲ ਜ਼ਰੂਰ ਸਾਬਤ ਕਰ ਦਿੱਤੀ ਹੈ ਕਿ ਬੇਸ਼ੱਕ ਸਾਡਾ ਭਾਈਚਾਰਾ ਹਜੇ ਆਰਥਿਕ ਤੌਰ ਤੇ ਤੁਹਾਡੇ ਬਰਾਬਰ ਨਹੀਂ ਪਹੁੰਚਿਆ।
ਕਿ ਸੁਪਰੀਮ ਕੋਰਟ ਨੇ, ਮਾਨਯੋਗ ਅਦਾਲਤ ਨੇ ਸਾਡੇ ਹੱਕ ਦੇ ਵਿੱਚ, ਵਾਲਮੀਕ ਸਮਾਜ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ। ਮੈਂ ਉਹਨਾਂ ਦਾ ਆਪਣੇ ਸਮਾਜ ਵੱਲੋਂ, ਪੂਰੇ ਦੇਸ਼ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਜੱਜ ਸਾਹਿਬਾਨ ਜਿਹੜੇ ਆ, ਮੈਂ ਤਾਂ ਉਹਨਾਂ ਦਾ ਰਿਣੀ ਆ ਵੀ ਜਿਨ੍ਹਾਂ ਨੇ ਇੰਨੀ ਦੁਬਲੀ ਕੁਚਲੀ ਕੌਮ ਨੂੰ ਇਹ ਇੱਕ ਫੈਸਲਾ ਦਿੱਤਾ ਕਿ ਸਾਡੇ ਲੋਕ ਕਿਸੇ ਮੰਜ਼ਿਲ ਨੂੰ ਪ੍ਰਾਪਤ ਕਰ ਸਕਣ। ਮੈਂ ਵਾਰ-ਵਾਰ ਹੀ ਉਹਨਾਂ ਦਾ ਧੰਨਵਾਦ ਕਰਨੇ ਚਾਹੁੰਦਾ ਵਾਂ ਮਾਨਯੋਗ ਅਦਾਲਤ ਦਾ ਵੀ ਜਿਨ੍ਹਾਂ ਨੇ ਇਹ ਨਾ ਫੈਸਲਾ ਸਾਡੇ ਹੱਕ ਦਿੱਤਾ। ਬਿਲਕੁਲ ਮੈਂ ਆਪਣੇ ਦਿਲ ਦੇ ਨਾਲ ਤਹਿ ਦਿਲੋਂ ਧੰਨਵਾਦੀ ਕਰਦਾ ਔਰ ਆਪਣੇ ਸਮਾਜ ਨੂੰ ਬੇਨਤੀ ਕਰਨੇ ਚਾਹੁੰਦਾ ਵਾਂ, ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਆਪਾਂ ਆਪਣੇ ਆਪਣੇ ਘਰ ਸਾਰੇ ਸੁਨੇਹਾ ਲਾਉਣ, ਚੌਹਾਂ ਮਹੱਲਿਆਂ 'ਚ ਲਾਓ, ਜਿਹੜੇ ਕਿ ਵੱਧ ਤੋਂ ਵੱਧ ਆਪਾਂ ਇਕੱਠੇ ਹੋ ਕੇ ਇਸ ਚੀਜ਼ ਦੇ ਉੱਤੇ ਜੋ ਸਾਨੂੰ ਹੱਕ ਮਿਲਿਆ ਉੱਤੇ ਆਪਾਂ ਪਹਿਰਾ ਦੇ ਸਕੀਏ।